ਕੋਈ ਲੋੜ ਨਹੀਂ 68 ਤੀਰਥਾਂ ਦੇ ਰਮਣ ਕਰਨ ਦੀ, ਕੋਈ ਲੋੜ ਨਹੀਂ ਪੂਰਨਮਾਸ਼ੀ ਦੇ ਵਰਤ ਰੱਖਣ ਦੀ, 33 ਕਰੋੜ ਦੇਵਤਿਆਂ ਦੇ ਚੱਕਰਾਂ 'ਚ ਪੈਣ ਦੀ, ਕੋਈ ਲੋੜ ਨਹੀਂ ਧੂਣੇ ਤਪਾਣ ਦੀ, ਜਲਧਾਰਾ ਕਰਨ ਦੀ, ਵਰਤ ਰੱਖਣ ਦੀ, ਕੋਈ ਲੋੜ ਨਹੀਂ ਲੰਬੇ ਚੌੜੇ ਅਡੰਬਰ ਕਰਨ ਦੀ, ਹਵਨ ਕਰਨ ਦੀ, ਯੱਗ ਕਰਨ ਦੀ। ਕਲ ਕੇਵਲ ਨਾਮ ਅਦਾ, ਥੋੜਾ ਜਿਹਾ ਸਮੇਂ ਦਾ ਦਸਵੰਧ। ਜੇ 24 ਘੰਟੇ ਦਾ ਦਿਨ ਰਾਤ ਹੈ ਤੇ ਇਹਦਾ 10ਵਾਂ ਹਿੱਸਾ, ਸਿਰਫ 10ਵਾਂ ਹਿੱਸਾ, ਇੰਜ ਕਹਿ ਲਓ ਕੋਈ 2.5 ਘੰਟੇ ਦੇ ਕਰੀਬ। ਇਹ 2.5 ਘੰਟੇ ਤੂੰ 24 ਘੰਟਿਆਂ 'ਚ ਪਰਮਾਤਮਾ ਵਾਸਤੇ ਕੱਢ ਦੇ, ਜਿਹਦੇ 'ਚ ਇੰਜ ਕਹਿ ਲਈ ਤੂੰ 2 ਘੰਟੇ ਸਵੇਰੇ ਕੱਢ ਲੈ, 1.5 ਘੰਟਾ ਸਵੇਰੇ ਕੱਢ ਲੈ, ਘੰਟਾ ਅੱਧਾ ਘੰਟਾ ਸ਼ਾਮ ਨੂੰ ਕੱਢ। ਤੇ ਹੁਣ 24 ਘੰਟਿਆਂ 'ਚ ਜਿਹੜਾ 2.5 ਘੰਟੇ ਵੀ ਧਰਮ ਵਾਸਤੇ ਨਹੀਂ ਖਰਚ ਕਰ ਸਕਦਾ, ਪਰਮਾਤਮਾ ਵਾਸਤੇ ਨਹੀਂ ਕੱਢ ਸਕਦਾ, ਸਮਾਂ ਕੱਢਣ ਦੇ ਤੇ ਬੜਾ ਸ਼ੋਮ ਹੋਇਆ, ਇਹ ਧਰਮ ਦੇ ਚ ਪਛੜ ਜਾਏ। ਸਮਾਂ ਨਾ ਕੱਢੀਏ, ਧਨ ਕਮਾਣਾ ਸਮਾਂ ਮੰਗਦਾ ਹੈ, ਧਨ ਕਮਾਣਾ ਅਕਲ ਮੰਗਦਾ ਹੈ, ਧਨ ਕਮਾਣਾ ਸਰੀਰਕ ਸ਼ਕਤੀ ਮੰਗਦਾ ਹੈ, ਤੇ ਧਰਮ ਐਵੇਂ ਮਿਲ ਜਾਏਗਾ? ਇਹ ਵੀ ਸਮਾਂ ਮੰਗਦਾ ਹੈ।